ਉਹ
ਇਹ ਕਲੀਅਰ ਨਹੀਂ ਨਾ ਹੈਗੀ ਸਾਲੀ।
ਉਹ ਉਹ ਇਹ ਤੋਂ ਪਤਾ ਲੱਗ ਸਕਦਾ ਹੁਣ।
ਹਾਂਜੀ।
ਕਿਹਦੇ ਨਾਲ ਮਾਰ ਕੁਟਾਈ ਕਰਕੇ ਗਏ?
ਇਹ ਮੇਰੀ ਨੂੰਹ ਨਾਲ ਮਾਰਿਆ ਸੀ, ਨੂੰਹ ਨੂੰ ਮਾਰਿਆ ਤੇ ਨਾਲੇ ਮੇਰੇ ਪੋਤਰੇ ਨੂੰ ਮਾਰਿਆ। ਉਹ ਦੂਜੇ ਅੰਦਰ ਦੇ ਗਏ ਹਨ, ਅੰਕਲ ਨੂੰ ਵੀ ਤੇ ਸਾਨੂੰ ਸਾਰਿਆਂ ਨੂੰ ਅੰਦਰ ਦੇ ਗਏ ਹਨ ਤੇ ਇਹਨਾਂ ਨੂੰ ਦੋਵਾਂ ਮਾਂ ਪੁੱਤਰਾਂ ਨੂੰ ਲੈ ਗਏ ਹਨ ਤੇ ਅੰਦਰ ਦੋਵਾਂ ਨੂੰ ਮਾਰਿਆ। ਹਾਂਜੀ।
ਕਿਹਦੇ ਨਾਲ ਮਾਰ ਕੁਟਾਈ ਕਰਕੇ ਗਏ?
ਇਹ ਮੇਰੀ ਨੂੰਹ ਨਾਲ ਮਾਰਿਆ ਸੀ, ਨੂੰਹ ਨੂੰ ਮਾਰਿਆ ਤੇ ਨਾਲੇ ਮੇਰੇ ਪੋਤਰੇ ਨੂੰ ਮਾਰਿਆ। ਉਹ ਦੂਜੇ ਅੰਦਰ ਦੇ ਗਏ ਹਨ, ਅੰਕਲ ਨੂੰ ਵੀ ਤੇ ਸਾਨੂੰ ਸਾਰਿਆਂ ਨੂੰ ਅੰਦਰ ਦੇ ਗਏ ਹਨ ਤੇ ਇਹਨਾਂ ਨੂੰ ਦੋਵਾਂ ਮਾਂ ਪੁੱਤਰਾਂ ਨੂੰ ਲੈ ਗਏ ਹਨ ਤੇ ਅੰਦਰ ਦੋਵਾਂ ਨੂੰ ਮਾਰਿਆ। ਇਹ ਮੇਰੀਆਂ ਵਾਲੀਆਂ ਲੈ ਗਏ ਨੇ ਤੇ ਤੀਲੀ ਲੈ ਗਏ ਨੇ ਤੇ ਛੇ ਬੰਦੇ ਹਨ ਤੇ ਬਸ।
ਤੇ
ਹਾਂ, ਮੈਂ ਮੂੰਹ ਬੰਨੇ ਹਨ, ਅੱਖਾਂ ਹੀ ਕ- ਕ- ਹਾਂਜੀ।
ਮਾ- ਮਾ- ਕਿਹਦੇ ਨਾਲ ਮਾਰ ਕੁਟਾਈ ਕਰਕੇ ਗਏ?
ਇਹ ਮੇਰੀ ਨੂੰਹ ਨਾਲ ਮਾਰਿਆ ਸੀ, ਨੂੰਹ ਨੂੰ ਮਾਰਿਆ ਤੇ ਨਾਲੇ ਮੇਰੇ ਪੋਤਰੇ ਨੂੰ ਮਾਰਿਆ ਤੇ ਉਹਨੂੰ ਅੰਦਰ ਲੈ ਗਏ ਹਨ ਤੇ ਦੂਜਾ ਬੂਹਾ ਮਾਰ ਲਿਆ ਸੀ ਤੇ ਮੈਂ ਸਾਨੂੰ ਉਹ ਦੂਜੇ ਅੰਦਰ ਦੇ ਗਏ ਹਨ, ਅੰਕਲ ਨੂੰ ਵੀ ਤੇ ਸਾਨੂੰ ਸਾਰਿਆਂ ਨੂੰ ਅੰਦਰ ਦੇ ਗਏ ਹਨ ਤੇ ਇਹਨਾਂ ਨੂੰ ਦੋਵਾਂ ਮਾਂ ਪੁੱਤਰਾਂ ਨੂੰ ਲੈ ਗਏ ਹਨ ਤੇ ਅੰਦਰ ਦੋਵਾਂ ਨੂੰ ਮਾਰਿਆ ਤੇ ਨਾਲੇ ਪੱਕਦੇ ਹਨ ਤੇ ਨਾਲੇ ਪਕਾਉਂਦੇ ਹਨ ਤੇ ਨਾਲੇ ਕਰਦੇ ਆ ਮਾਰਦੇ ਹਨ।
ਹਾਂਜੀ, ਫਿਰੋਜ਼ਪੁਰ ਵਾਲੀਆਂ ਪਿੰਡ ਦੇ ਵਿੱਚ ਇੱਕ ਸਾਨੂੰ ਅਹ, ਵਾਰਦਾਤ ਦਾ ਪਤਾ ਲੱਗਾ ਆ। ਬੱਗਾ ਸਿੰਘ, ਸਰਦਾਰ ਬੱਗਾ ਸਿੰਘ ਹੋਣੀ ਆ, ਉਹਨਾਂ ਦੇ ਬਿਆਨ ਦਰਜ ਕਰਵਾਇਆ ਕਿ ਮੇਰੇ ਘਰੋਂ ਅਹ, ਕੋਈ ਪੰਜ ਛੇ ਵਿਅਕਤੀ ਆਏ ਆ ਤੇ ਜਿਹੜਾ ਸਾਡੇ ਘਰੋਂ ਉਹਨਾਂ ਨੇ ਸੋਨਾ ਤੇ ਕੁਛ ਹੋਰ ਨਕਦੀ ਉਹਨਾਂ ਨੇ ਜਿਹੜੇ ਚੋਰੀ ਕਰਕੇ ਲੈ ਕੇ ਗਏ ਆ। ਟੀਮਾਂ ਸਾਡੀਆਂ ਲੱਗੀਆਂ ਹੋਈਆਂ। ਅਸੀਂ ਮੇਰੇ ਨਾਲ ਅਮ, ਇੰਸਪੈਕਟਰ ਗੁਰਿੰਦਰਜੀਤ ਨਾਗਰਾ, ਐਸਐਚਓ ਟਾਂਡਾ ਤੇ ਚੌਂਕੀ ਇੰਚਾਰਜ ਬਸਤੀ ਬੋੜਾ ਰਾਜੇਸ਼ ਜੀ ਮੇਰੇ ਨਾਲ ਹੀ ਨੇ ਤੇ ਅਸੀਂ ਆਪਣੀਆਂ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਕੱਢੀਆਂ ਹੋਈਆਂ ਔਰ ਸਾਨੂੰ ਯਕੀਨ ਆ ਤੇ ਵਿਸ਼ਵਾਸ ਵੀ ਆ ਕਿ ਅਸੀਂ ਇਹਨੂੰ ਬਹੁਤ ਜਲਦੀ ਹੱਲ ਕਰ ਲਵਾਂਗੇ।
ਸਰ, ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਗੱਡੀ ਕਹਿੰਦੇ ਆਈ ਹੈ?
ਬਿਲਕੁਲ ਬਿਲਕੁਲ, ਆ ਸਾਡੇ ਉਹ ਅਸੀਂ ਦੇਖ ਲਿਆ, ਸੀਸੀਟੀਵੀ ਦੇਖ ਲਿਆ ਤੇ ਉਹਦੇ ਵਿੱਚ ਗੱਡੀ ਵੀ ਜਾਂਦੀ ਅਸੀਂ ਦੇਖ ਲਈ ਆ। ਉਹ ਅਸੀਂ ਅਜੇ ਤੁਹਾਡੇ ਸਾਹਮਣੇ ਨਹੀਂ ਕਰ ਸਕਦੇ। ਅਸੀਂ ਉਹ ਸਾਰਾ ਅੱਗੇ ਸਾਡਾ ਪ੍ਰੋਸੈਸ ਚੱਲ ਰਿਹਾ ਤੇ ਉਸ ਤੋਂ ਬਾਅਦ ਅਸੀਂ ਫਿਰ ਜੋ ਵੀ ਅੱਗੇ ਬਣਦੀ ਕਾਰਵਾਈ ਕਰਾਂਗੇ।